ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਫ਼ਤਾਵਾਰੀ ਪ੍ਰੋਗਰਾਮ ਸਿੱਖਾਂ ਦੇ ਪੱਖ ਦੇ ਮਸਲੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸ਼ਨੀਵਾਰ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪਿਛਲੇ ਹਫ਼ਤੇ ਤੋਂ ਇੱਕ ਨਵੀਂ ਲੜੀ ਸ਼ੁਰੂ ਕੀਤੀ ਹੈ ਡੇਰਾਵਾਦ ਤੇ, ਕਿਉਂਕਿ ਲੇਟਲੀ ਇੰਨੀਆਂ ਕੁ ਜ਼ਿਆਦਾ ਖਬਰਾਂ ਆ ਗਈਆਂ ਇਹਨਾਂ ਬਾਬਿਆਂ ਦੀਆਂ, ਸੰਤਾਂ ਦੀਆਂ, ਜਿਨ੍ਹਾਂ ਨੂੰ ਅਖੌਤੀ ਸੰਤ, ਮਹਾਂਪੁਰਸ਼, ਬ੍ਰਹਮ ਗਿਆਨੀ ਕਿਹਾ ਜਾਂਦਾ, ਕਿ ਚੰਗੇ ਚੰਗੇ ਬੰਦੇ ਵੀ ਉੱਧਰ ਨੂੰ ਤੁਰ ਪਏ ਆ। ਯੋਗਰਾਜ ਸਿੰਘ ਬੜਾ ਵਧੀਆ ਐਕਟਿੰਗ ਕਰਦਾ ਸੀ, ਐਕਟਰ ਸੀ, ਉਹ ਵੀ ਹੁਣ ਡੇਰਾਵਾਦ ਵਾਲੇ ਪਾਸੇ ਨੂੰ ਬਾਬਾ ਬਣਨ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਵੀ ਕਿਤੇ ਨਾ ਕਿਤੇ ਗੱਦੀ ਲਾ ਕੇ ਬਹਿ ਜਾਵਾਂ। ਦੇਖਿਆ ਵੀ ਇੱਧਰ ਮਿਹਨਤ ਕਰਨੀ ਪੈਂਦੀ ਆ, ਉੱਧਰ ਤਾਂ ਕੁਛ ਵੀ ਨਹੀਂ ਕਰਨਾ ਪੈਂਦਾ। ਲੋਕ ਆਪ ਆ ਕੇ ਦੇ ਜਾਂਦੇ ਆ ਸਮਾਨ ਜੋ ਚਾਹੀਦਾ, ਬੀਬੀਆਂ ਆਪ ਆ ਜਾਂਦੀਆਂ ਆ। ਸੋ ਲੇਟਲੀ ਅੱਜ ਤੁਸੀਂ ਫੋਟੋ ਦੇਖ ਹੀ ਲਈ ਹੋਣੀ ਆ ਸਰੂਪ ਸਿੰਘ ਚੰਡੀਗੜ੍ਹ ਵਾਲੇ ਦੀ, ਕਿੰਨੀਆਂ ਖਬਰਾਂ ਉਹਦੀ ਆਪ ਦੀ ਨੂੰਹ, ਫੇਸਬੁੱਕ ਭਰਿਆ ਪਿਆ, ਯੂਟਿਊਬ ਭਰਿਆ ਪਿਆ, ਟੀਵੀ ਚੈਨਲਾਂ 'ਤੇ ਇੰਟਰਵਿਊ ਦੇ ਰਹੀ ਵੀ ਕਿੰਨੀਆਂ ਬੀਬੀਆਂ ਨਾਲ ਸੰਬੰਧ ਸੀਗੇ, ਕੀ ਕੀ ਸੀ। ਇਹ ਜਿਹੜਾ ਫੜਿਆ ਜਾਂਦਾ ਨਾ, ਬਾਰ-ਬਾਰ ਕਹਿੰਦੇ ਆ, ਉਹੀ ਸਾਨੂੰ ਲੱਗਦਾ ਵੀ ਇਹੀ ਚੋਰ ਆ, ਪਰ ਇਹ ਸਾਰੇ ਹੀ ਇੱਕੋ ਜਿਹੇ ਆ। ਨਾਨਕਸਰੀਏ ਸਾਧਾਂ ਦੀਆਂ ਕਿੰਨੀਆਂ ਕਰਤੂਤਾਂ ਸਾਹਮਣੇ ਆ ਗਈਆਂ, ਇਹਦੀਆਂ ਆ ਗਈਆਂ, ਇਹ ਸ਼ੁਰੂ ਤੋਂ। ਪਰ ਪ੍ਰੋਬਲਮ ਇਹ ਆ ਸਾਡੀ ਕੌਮ ਦੀ ਕਿ ਕਰਤੂਤਾਂ ਸਾਹਮਣੇ ਆਉਣ ਤੋਂ ਬਾਅਦ ਵੀ ਉਸ ਬਾਬੇ ਨੂੰ ਓਨਾ ਹੀ ਮੰਨੀ ਜਾਂਦੇ ਆ। ਅਮਾਨ ਸਿੰਘ ਪਿਹੋਵੇ ਵਾਲੇ ਦੇ ਮਰਨ ਤੱਕ ਓਨੇ ਹੀ ਉਹਦੇ ਚੇਲੇ ਸੀਗੇ। ਆਹ ਧਨਵੰਤ ਸਿੰਘ ਲੈ ਲਓ, ਆਹ ਲੈ ਲਓ ਦਲਜੀਤ ਸਿੰਘ ਸ਼ਿਕਾਗੋ ਵਾਲਾ, ਉੱਦਾਂ ਹੀ ਲੋਕੀ ਮਗਰ ਫੇਰ ਲੱਗੇ ਹੋਏ ਆ। ਹਾਲੇ ਵੀ ਸ਼ਿਕਾਗੋ 'ਚ ਉਹਦਾ ਬੜਾ ਵਧੀਆ ਡੇਰਾ ਚੱਲ ਰਿਹਾ ਆ। ਸੋ ਕੀ ਸਾਡੀ ਕੌਮ ਇੰਨੀ ਗਰਕ ਚੁੱਕੀ ਆ? ਕਾਰਨ ਕੀ ਹੈ ਇਹਦਾ? ਕਾਰਨ ਸਿਰਫ ਇੱਕੋ ਹੀ ਸਾਨੂੰ ਤਾਂ ਲੱਭਿਆ ਵੀ ਅਸੀਂ ਗੁਰਬਾਣੀ ਨਾਲੋਂ ਟੁੱਟ ਚੁੱਕੇ ਆ। ਸਾਨੂੰ ਪਤਾ ਹੀ ਨਹੀਂ ਆ ਤੇ ਇਹ ਸਾਡਾ ਲੋਕ ਸ਼ੋਸ਼ਣ ਕਰਦੇ ਆਏ ਆ, ਕਰਦੇ ਰਹੂਗੇ ਤੇ ਗਾਂਹ ਵੀ ਚੱਲਦਾ ਰਹੂਗਾ। ਸਾਨੂੰ ਦੂਜਿਆਂ ਦੀ ਤਾਂ ਖਬਰਾਂ ਬੜਾ ਪਤਾ ਲੱਗ ਜਾਂਦੀਆਂ ਵੀ ਆਹ ਹਿੰਦੂਆਂ ਦਾ ਬਾਬਾ ਫੜਿਆ ਗਿਆ, ਉਹਦੇ ਮਗਰ ਇੰਨੇ ਸੀਗੇ। ਜਿਹੜੇ ਸਾਡੇ ਘਰ ਘਰ ਤੁਰੇ ਫਿਰਦੇ ਆ, ਉਹਨਾਂ ਦਾ ਸਾਨੂੰ ਚੇਤਾ ਹੀ ਭੁੱਲ ਜਾਂਦਾ। ਸੋ ਜਗਮੋਹਨ ਸਿੰਘ ਜੀ, ਕਰੋ ਪ੍ਰੋਗਰਾਮ ਦੀ ਸ਼ੁਰੂਆਤ, ਫਿਰ ਆਪਾਂ ਗੱਲਬਾਤ ਤੋਰੀਏਗਾ।
ਅੱਜ ਭਾਜੀ ਅਠਾਈ ਹਾੜ ਪੰਜ ਸੌ ਸਤਵੰਜਾ ਸੰਮਤ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ। ਜੀ ਆਇਆਂ ਜਿਹੜੇ ਦਰਸ਼ਕ ਸਾਨੂੰ ਦੇਸੀ ਚੈਨਲ ਪਿਓਰ ਪੰਜਾਬੀ, ਸਾਂਝੀ ਸੋਚ ਤੇ gurmat tv ਤੇ ਦੇਖਦੇ ਆ, ਉਹਨਾਂ ਦਾ ਵੀ ਜੀ ਆਇਆਂ ਜਿਹੜੇ ਸਾਨੂੰ ਫੇਸਬੁੱਕ ਤੇ, ਯੂਟਿਊਬ ਤੇ, ਟਿਕਟੌਕ ਤੇ ਲਾਈਵ ਦੇਖ ਰਹੇ ਆ। ਕੋਸ਼ਿਸ਼ ਕਰੋ ਜਿਹੜਾ ਭਰਾ ਵੀ ਜਿਹੜੇ ਪਲੇਟਫਾਰਮ ਤੇ ਦੇਖ ਰਿਹਾ, ਪ੍ਰੋਗਰਾਮ ਨੂੰ ਇੱਕ ਸ਼ੇਅਰ ਮਾਰਨ ਦੀ ਕੋਸ਼ਿਸ਼ ਕਰੋ ਵੀ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਗੱਲ ਜਾ ਸਕੇ। ਸਾਡਾ ਮੋਟਿਵ ਹੈ ਸੱਚ ਸੁਣਾਇਸੀ ਸੱਚ ਕੀ ਬੇਲਾ। ਗੱਲ ਇਹ ਹੁੰਦੀ ਆ ਵੀ ਜਦੋਂ ਹਰ ਬੰਦਾ ਇੱਥੇ ਡਰਦਾ ਆ, ਬੋਲਣ ਤੋਂ ਝਿਕ, ਮਤਲਬ ਬੋਲਣ ਦੀ ਝਿਜਕ ਆ ਉਹਨਾਂ ਨੂੰ ਵੀ ਜੇ ਬੋਲਿਆ ਤੇ ਮੈਨੂੰ ਕੋਈ ਗਾਲ ਨਾ ਕੱਢ ਦੇ। ਆਪਣੀ ਰੈਪੂਟੇਸ਼ਨ ਏਦਾਂ ਬਣਾਉਣੀ ਚਾਹੁੰਦਾ ਵੀ ਮੈਨੂੰ ਸਾਰੇ ਲੋਕ ਹੀ ਚੰਗਾ ਕਹਿਣ ਦੁਨੀਆ ਦੇ ਵਿੱਚ, ਜੇ ਮੈਂ ਇਸ ਦੁਨੀਆ 'ਚ ਆ ਗਿਆ ਤੇ ਮੈਨੂੰ ਲੋਕ ਚੰਗਾ ਕਹਿਣ, ਮਾੜਾ ਨਾ ਕੋਈ ਕਵੇ। ਇਸ ਕਰਕੇ ਉਹ ਹਰ ਇੱਕ ਖੇਮੇ ਦੇ ਵਿੱਚ ਭੁਗਤਣਾ ਚਾਹੁੰਦਾ ਆ। ਖਾਸ ਕਰ ਜਿਹੜੀ ਅਲੀਟ ਵਰਗ ਹੁੰਦਾ ਆ, ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਜਿਹਨੂੰ ਆਪਾਂ ਅਮੀਰ ਧਨਾਢ ਕਹਿ ਦਿੰਦੇ ਆ। ਉਹ ਹਰ ਖੇਮੇ 'ਚ ਭੁਗਤਣ ਦੀ ਕੋਸ਼ਿਸ਼ ਕਰਦੇ ਆ ਵੀ ਜੇ ਉਹਨਾਂ ਕੋਲ ਇੱਕ ਵਰਗ ਆਉਂਦਾ ਆ, ਉਹਨਾਂ ਸਹਿਮਤ ਆ, ਉਹ ਨਹੀਂ ਸਹਿਮਤ ਆ, ਅੰਦਰੋਂ ਸਹਿਮਤ ਨਹੀਂ ਹੁੰਦੇ ਉਹਨਾਂ ਨਾਲ ਕਿਸੇ ਨਾਲ ਵੀ, ਪਰ ਉਹ ਕੋਸ਼ਿਸ਼ ਕਰਦੇ ਆ ਵੀ ਆ ਗਏ ਬੰਦੇ, ਚਲੋ ਜੀ ਇਹਨਾਂ ਦਾ ਮੂੰਹ ਰੱਖਣ ਲਈ ਇਹਨਾਂ ਨੂੰ ਪੰਜ ਹਜ਼ਾਰ ਡਾਲਰ, ਦੋ ਹਜ਼ਾਰ ਡਾਲਰ ਦੇ ਦਿਓ, ਵੀ ਬਾਹਰ ਜਾ ਕੇ ਕਿਤੇ ਮਾੜਾ ਨਾ ਕਹਿਣ ਸਾਨੂੰ। ਸੋ ਗੁਰਬਾਣੀ ਜਿਹੜੀ ਆ ਉਹ ਕਹਿੰਦੀ ਆ ਬਾਹਰੋਂ ਤੇ ਅੰਦਰੋਂ ਇੱਕ ਹੋਣਾ। ਜਿਹੇ ਜਿਹੇ ਤੁਸੀਂ ਹੈਗੇ ਆ, ਜਿਹੋ ਜਿਹੇ ਤੁਹਾਡੇ, ਜੇ ਤੁਹਾਡੇ ਅਸੂਲ ਆ ਵੀ ਆਹ ਅਸੂਲ ਬਣ ਗਿਆ ਸਾਡੇ, ਅਸੀਂ ਕਿਸੇ ਨੂੰ ਗਲਤ ਕੰਮ 'ਚ ਡੋਨੇਸ਼ਨ ਨਹੀਂ ਦੇਣੀ, ਜਿਹਦੀ ਕੌਮ 'ਚ ਸਾਡਾ ਨੁਕਸਾਨ ਹੋ ਰਿਹਾ ਅਸੀਂ ਉੱਥੇ ਪੈਸਾ ਨਹੀਂ ਦੇਣਾ। ਪਰ ਜੇ ਫਿਰ ਵੀ ਅਸੀਂ, ਸਾਨੂੰ ਪਤਾ ਆ ਬੰਦਾ ਗਲਤ ਆ, ਇੱਥੇ ਚਾਰਜਸ ਲੱਗੇ ਆ, ਗੱਲ ਕੀਤੀ ਆ, ਚਾਹੇ ਉਹ ਧਨਵੰਤ ਸਿੰਘ ਸੀ, ਚਾਹੇ ਮਾਨ ਸਿੰਘ ਭਿਓਵੇ ਵਾਲਾ, ਚਾਹੇ ਦਲਜੀਤ ਸਿੰਘ ਸ਼ਿਕਾਗੋ, ਚਾਹੇ ਆਪਣਾ ਚਰਨ ਘਾਟ ਵਾਲਾ, ਚਾਹੇ ਜੱਸੀ, ਚਾਹੇ ਲੱਖਾ, ਚਾਹੇ ਮਤਲਬ ਮੈਂ ਕਹਿੰਦਾ ਅਣਗਿਣਤ ਬੰਦੇ ਆ, ਤੁਹਾਡੇ ਕੋਲ ਲਿਸਟ ਬੰਦ ਹੋ ਜਾਣੀ ਆ। ਕੱਲ੍ਹ ਪਰਸੋਂ ਉਹਨਾਂ ਨੇ ਯੂਪੀ 'ਚ ਇੱਕ ਬਾਬਾ ਫੜਿਆ, ਉਹਦੇ ਚਾਰ ਸੌ ਕਰੋੜ ਦਾ, ਚਾਰ ਸੌ ਕਰੋੜ ਉਹਦੀ ਕੋਠੀ ਕੁਠੀ ਕੱਲ੍ਹ ਢਾਈ ਉੱਥੇ ਭੇਜ ਕੇ, ਉਹ ਅਲੱਗ-ਅਲੱਗ ਧਰਮਾਂ ਦੀਆਂ ਲਿਆ ਕੇ ਬੱਚੀਆਂ ਉਹਨਾਂ ਦੀ ਕਨਵਰਜਨ ਕਰਦਾ ਸੀਗਾ ਦੂਜੇ ਧਰਮਾਂ 'ਚ, ਬ੍ਰੇਨ ਵਾਸ਼ ਕਰਕੇ। ਤੁਹਾਨੂੰ ਪਤਾ ਕਿ ਬੱਚੇ ਜਿਹੜੇ ਹੁੰਦੇ ਆ ਸਤਾਰਾਂ, ਅਠਾਰਾਂ, ਉੱਨੀ ਸਾਲ ਦੇ ਬੱਚੇ, ਜੋ ਤੁਸੀਂ ਉਹਨਾਂ ਨਾਲ ਬਹਿੰਦੇ ਆ, ਆਪਣੇ ਬੱਚਿਆਂ ਨਾਲ ਗੱਲਬਾਤ ਕਰਦੇ ਆ, ਕਈ ਵਾਰ ਉਹਨਾਂ ਨੂੰ ਉਹ ਗੱਲਾਂ ਜਿਹੜੀਆਂ ਮਿੱਠੀਆਂ ਪਿਆਰੀਆਂ ਉਹ ਉੱਦਾਂ ਦੀਆਂ ਚੰਗੀਆਂ ਲੱਗਣ ਲੱਗ ਪੈਂਦੀਆਂ, ਅੱਛਾ ਆਹ ਖੂਬੀ, ਆਹ ਖੂਬੀ ਆ। ਸੋ ਉਹ ਵਰਗਾ ਕੇ ਏਦਾਂ ਬੱਚਿਆਂ ਨੂੰ ਏਦਾਂ ਕਰ ਰਿਹਾ ਸੀਗਾ, ਧਰਮ ਦੇ ਪਰਿਵਰਤਨ ਕਰ ਰਿਹਾ ਸੀਗਾ ਔਰ ਬਹੁਤ ਜ਼ਿਆਦਾ ਉਹਨੇ ਪ੍ਰਾਪਰਟੀ ਬਣਾਈ ਹੋਈ ਸੀ ਆਪਣੀ, ਔਰ ਉਹਦਾ ਪੂਰੇ ਜ਼ਿਲ੍ਹੇ ਦੇ ਵਿੱਚ ਸਿੱਕਾ ਚੱਲਦਾ ਸੀ। ਮਤਲਬ ਜਿੱਦਾਂ ਰਾਮ ਰਹੀਮ ਨੂੰ ਕੋਈ ਹੱਥ ਨਹੀਂ ਪਾਉਂਦਾ ਸੀ, ਏਦਾਂ ਹੀ ਉਹਨੂੰ ਕੋਈ ਹੱਥ ਪਾਉਣ ਨੂੰ ਤਿਆਰ ਨਹੀਂ ਸੀਗਾ। ਤੇ ਉਹਨੂੰ ਸ਼ਿੰਗਾਰੂ, ਸ਼ਿੰਗਰੂ, ਸ਼ਿੰਗਰੂ ਬਾਬਾ ਕਿਹਾ ਗਿਆ ਵੀ ਸ਼ਿੰਗਰੂ ਬਾਬਾ, ਚੰਗੀ ਉਹਦੀ ਉਮਰ ਆ, ਔਰ ਉਹਦੀ ਫ-, ਫੰਡਿੰਗ ਬਾਹਰਲੀਆਂ ਕੰਟਰੀਆਂ ਤੋਂ ਜਾ ਰਹੀ ਸੀਗੀ, ਹਵਾਲਾ ਰਾਹੀਂ ਉਹਨੂੰ ਪੈਸੇ ਜਾ ਰਹੇ ਸੀਗੇ। ਸੋ ਏਦਾਂ ਹੀ ਜਿਹੜੇ ਇਹ ਬਾਬੇ ਆ, ਇਹਨਾਂ ਦਾ ਕੰਮ ਆ ਕਿਰਤੀ ਲੋਕਾਂ ਦੇ ਸਿਰ ਤੇ ਰੋਟੀ ਖਾਣੀ। ਤੇ ਕਿਰਤੀ ਲੋਕ ਹੈ ਨਾ ਤੁਹਾਡੇ ਮੇਰੇ ਕੰਮ ਕਰਨ ਵਾਲੇ ਆ। ਕਿਹੜੇ ਮਾੜਾ ਤੋਂ ਮਾੜਾ ਬਾਬਾ ਵੀ ਆ ਬਈ ਪੰਜ ਸੌ ਡਾਲਰ ਲਏ ਬਿਨਾਂ ਉਹ ਤੁਹਾਡੇ ਘਰੋਂ ਨਿਕਲਦਾ ਨਹੀਂ ਆ। ਔਰ ਇਹਨਾਂ ਬਾਬਿਆਂ ਦੀਆਂ ਸਾਰੀਆਂ ਦੀਆਂ ਜਿਹੜੀਆਂ ਰਿਹਾਇਸ਼ਾਂ ਹੁੰਦੀਆਂ ਆ, ਉਹ ਐਲੀਟ ਕਲਾਸ ਦੇ ਘਰਾਂ 'ਚ ਹੁੰਦੀਆਂ ਆ। ਕਦੀ ਸੁਣਿਆ ਵੀ ਜਿਹਦੇ ਕੋਲ ਵਿਚਾਰੇ ਕੋਲ ਇੱਕ ਟਰੱਕ ਹੈ, ਬਾਬਾ ਉਹਦੇ ਨਾਲ ਹੀ ਤੁਰਿਆ ਫਿਰਦਾ, ਉਹਦੇ ਨਾਲ ਹੀ ਰਹਿੰਦਾ ਆ? ਪ੍ਰਚਾਰਕ ਤਾਂ ਹੋ ਸਕਦਾ ਕੋਈ, ਕਿ ਕੋਈ ਗੁਰੂਬਾਦ ਦਾ ਪ੍ਰਚਾਰ ਕਰਨ ਆਇਆ, ਉਹ ਇੱਕ ਬੰਦਾ ਜਿਹੜਾ ਜਿਹਦੇ ਕੋਲ ਸਿੰਗਲ ਟਰੱਕ ਹੈ ਜਾਂ ਦਿਹਾੜੀ ਕਰਨ ਵਾਲਾ, ਉਹਦੇ ਨਾਲ ਘੁੰਮ ਸਕਦਾ। ਪਰ ਬਾਬਾ ਨਹੀਂ, ਇਹਨਾਂ ਦਾ ਆਪਣਾ ਲਾਮੋ ਲਸ਼ਕਰ ਹੈ, ਆਪਣੀਆਂ ਚਾਰ ਪੰਜ ਵਧੀਆ ਗੱਡੀਆਂ ਨਾਲ ਦਸ ਵੀਹ ਲਗੌੜ, ਮੈਂ ਇਹਨਾਂ ਨੂੰ ਭਗਤ ਨਹੀਂ ਕਹਿੰਦਾ, ਲਗੌੜ ਹੁੰਦੀ ਆ, ਅੰਨੇ ਭਗਤ ਲਗੌੜ, ਉਹ ਨਾਲ ਇੱਦਾਂ ਹੀ ਪੰਜ ਸੱਤ ਬੀਬੀਆਂ ਨਾਲ ਪ੍ਰਭਾਵ ਪਾਉਣ ਨੂੰ, ਲਓ ਜੀ ਦੇਖੋ ਜੀ ਫਲਾਨੇ ਅਮੀਰ ਦੇ ਘਰ ਜਾ ਕੇ ਰੁਕਣਾ ਹੁੰਦਾ ਇਹਨਾਂ ਨੇ, ਜਿਹੜਾ ਉਸ ਸ਼ਹਿਰ ਦਾ ਅਮੀਰ ਆ, ਜਿਹਦੇ ਕੋਲ ਚਾਰ ਪੈਸੇ ਹੈਗੇ ਆ। ਅਮੀਰ ਦੀ ਬਿਰਤੀ ਜਿਹੜੀ ਹੈਗੀ ਆ, ਸਾਰਿਆਂ ਨੂੰ ਨਹੀਂ ਮੈਂ ਗਿਣਦਾ, ਪਰ ਬਹੁਤਾ ਦੀ ਬਿਰਤੀ ਹੁੰਦੀ ਆ ਵੀ ਜੇ ਮੇਰਾ ਸਮਾਜ ਜਾਂ ਕਮਿਊਨਿਟੀ 'ਚ ਨਾਮ ਹੈ ਨਹੀਂ, ਸ਼ਾਇਦ ਇਸ ਬਾਬੇ ਦੇ ਘਰ ਆਉਣ ਨਾਲ ਮੇਰਾ ਨਾਂ ਲੋਕਾਂ 'ਚ ਹੋ ਜਾਵੇ, ਫਲਾਨਾ ਬਾਬਾ ਉਹਦੇ ਘਰ ਆਉਂਦਾ ਆ, ਫਲਾਨਾ ਬਹੁਤ ਵੱਡਾ ਪ੍ਰਚਾਰਕ ਉਹਦੇ ਘਰੇ ਆਉਂਦਾ ਆ। ਸੋ ਸਾਧਾਂ ਦਾ ਕੰਮ ਇਹ ਰਿਹਾ ਵੀ ਐਲੀਟ ਕਲਾਸ ਇਸੇ ਲਈ। ਪਰ ਸਾਡੀ ਨਾਨਕ ਪਾਤਸ਼ਾਹ ਨੇ ਸਾਡੀ ਯਾਰੀ ਜਿਹੜੀ ਪਾਈ ਆ, ਉਹ ਪਾਈ ਆ ਭਾਈ ਲਾਲੋ ਵਰਗਿਆਂ ਨਾਲ, ਮਲਕ ਭਾਗੋ ਨਾਲ ਨਹੀਂ। ਔਰ ਜਿੰਨੇ ਅੱਜ ਕੱਲ੍ਹ ਦੇ ਬਾਬੇ ਆ, ਉਹ ਮਲਕ ਭਾਗੋਆਂ ਦੇ ਹੀ ਘਰ ਰਹਿੰਦੇ ਆ ਕੇ, ਠੀਕ ਹੈ ਨਾ। ਸੋ ਆਪਾਂ ਸ਼ੁਰੂਆਤ ਕਰਦੇ ਹਾਂ ਭਾਜੀ, ਸਾਰੇ ਬਾਬਿਆਂ ਦੇ ਨਾਂ ਲੈਤੇ ਆ। ਮੈਨੂੰ ਲੱਗਦਾ ਵੀ ਬਹੁਤ, ਜੇ ਆਪਾਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗੇ ਤਾਂ ਮੈਨੂੰ ਲੱਗਦਾ ਵੀ ਦੋ ਘੰਟੇ 'ਚ ਪ੍ਰੋਗਰਾਮ ਨਿਬੜਨਾ ਨਹੀਂ ਆਪਣਾ। ਦੋ ਘੰਟੇ 'ਚ ਬਾਬਿਆਂ ਦੇ ਨਾਂ ਹੀ ਦੱਸ ਹੋਣੇ ਆ। ਇਹ ਕਿਹੜੇ ਗੁਣ ਆ ਇਹਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਸਾਡੀਆਂ ਭੈਣਾਂ ਆ, ਮਾਤਾਵਾਂ, ਬੀਬੀਆਂ, ਇਹਨਾਂ ਦਾ ਮਤਲਬ ਕਛਹਿਰੇ ਤੱਕ ਧੋਣ ਜਾਂਦੀਆਂ ਵੀ ਅਸੀਂ ਧੋ ਕੇ ਆਈਏ ਕਛਹਿਰਾ ਬਾਬਾ ਜੀ ਦਾ। ਇਹਨਾਂ ਦੇ ਪੈਰ ਧੋ ਕੇ ਪਾਣੀ ਪੀਂਦੀਆਂ ਆ। ਆਪਾਂ ਦੇਖਿਆ ਆ ਨਾਨਕ ਸਰੀਆ ਸਾਧ ਬੈਠਾ, ਖਰੋੜੇ ਉਹਦੇ ਮਤਲਬ ਕੌਲੇ 'ਚ ਪਾਏ ਆ ਤੇ ਧੋ ਕੇ ਬੀਬੀਆਂ ਪੀ ਰਹੀਆਂ। ਕਿੰਨੀ ਵਾਰ ਉਹਨਾਂ ਨੇ ਇਹ ਜਿਹੜਾ ਆ ਵੀਡੀਓ YouTube ਤੋਂ ਲੋਕਾਂ ਦੀ ਰਿਪੋਰਟ ਕਰਕੇ ਲਹਾਈ ਆ, ਹਨਾ। ਔਰ ਸ਼ਬਦ ਚੱਲ ਲਿਆ, ਚਰਨ ਸਾਧ ਕੇ ਧੋਏ ਧੋਏ ਪੀਓ ਜੀ, ਹਨਾ, ਇੱਦਾਂ ਦਾ ਸ਼ਬਦ ਪਿੱਛੇ ਲਾਇਆ ਆ। ਸਾਡੀ ਮਾਨਸਿਕਤਾ ਕਿੱਥੇ ਆ? ਜਦੋਂ ਇੱਕ ਬੀਬੀ, ਜਦੋਂ ਉਹ ਬੀਬੀ ਆਪਣੇ ਹਸਬੰਡ ਨੂੰ ਦੇਖਦੀ ਆ ਨਾ ਕਿ ਉਹ ਬਾਬੇ ਦੇ ਪੈਰਾਂ 'ਚ ਡਿੱਗਿਆ ਆ, ਤੇ ਉਹ ਕਹਿੰਦੀ ਆ ਬਈ ਜੇ ਇਹ ਮੇਰਾ ਘਰ ਵਾਲਾ ਜਿਹੜਾ ਸਾਡਾ ਕਿੰਗ ਆ ਘਰ ਦਾ, ਇਹ ਡਿੱਗਿਆ ਹੋਇਆ ਤਾਂ ਮੈਂ ਤਾਂ ਮੈਨੂੰ ਵੀ ਕੁਛ ਮਿਲ ਜੂ ਇੱਥੋਂ।
ਸਾਡੇ ਸਿਆਸਤਦਾਨ ਭਾਜੀ, ਚਾਹੇ ਬਾਦਲ ਹੈ, ਉਹ ਵੀ ਜਾ ਕੇ ਭੁੱਚੋ ਮੰਡੀ ਵਾਲੇ ਦੇ ਅੱਗੇ ਤਾਂ ਪੈਰਾਂ 'ਚ ਬੈਠੇ ਹੁੰਦੇ ਆ। ਤੇ ਕੱਲ ਮੈਂ ਅਮਨ ਅਰੋੜਾ ਦੇਖ ਰਿਹਾ ਸੀਗਾ, ਉਹ ਢੱਡਰੀਆਂ ਵਾਲੇ ਦੇ ਜਾ ਕੇ ਪੈਰੀਂ ਹੱਥ ਲਾ ਰਿਹਾ। ਮੇਰਾ ਖਿਆਲ ਹੈ ਅਮਨ ਅਰੋੜਾ ਢੱਡਰੀਆਂ ਵਾਲੇ ਦੀ ਉਮਰ ਨਾਲੋਂ ਬਹੁਤ ਵੱਡੀ ਉਮਰ ਦਾ ਹੋਣਾ, ਠੀਕ ਹੈ ਨੀ? ਕੱਲ ਮੈਂ ਦੇਖ ਰਿਹਾ ਸੀ ਉੱਥੇ ਉਹਦੀ ਵਾਈਫ ਜਾ ਕੇ ਪੈਰੀਂ ਹੱਥ ਲਾ ਰਹੇ ਆ। ਸੋ ਇਹ ਕੀ ਮਾਨਸਿਕਤਾ ਬਣਦੀ ਆ, ਇਹ ਗੁਰਬਾਣੀ ਦੇ ਆਧਾਰ ਤੇ ਸਾਨੂੰ ਦੱਸੋ ਵੀ ਸਾਧ ਸੰਤ ਜਿਹੜੇ ਕੌਣ ਆ, ਕਿ ਗੁਰਬਾਣੀ 'ਚ ਇਦਾਂ ਦੇ ਸਾਧਾਂ ਨੂੰ ਕੋਈ ਮਤਲਬ ਕਿ ਕਾਫੀ ਵਾਰ ਲੋਕਾਂ ਨਾਲ ਬਹਿਸ ਹੁੰਦੀ, ਕਹਿੰਦੇ ਨਹੀਂ ਜੀ ਸੱਚੇ ਸੰਤ ਹੁੰਦੇ ਆ, ਹੁੰਦੇ ਆ ਜੀ ਅੱਜ ਦੀ ਡੇਟ 'ਚ, ਝੂਠੇ ਸੰਤ ਨੇ ਕਹੋ ਤੁਸੀਂ ਸੱਚੇ ਸੰਤ ਹੁੰਦੇ ਆ ਜੀ ਸਾਰੇ ਬਹੁਤ। ਸੋ ਇਦਾਂ ਦੀ ਕੋਈ ਗੁਰਬਾਣੀ 'ਚ ਹੈ ਕਿ ਇਦਾਂ ਦੇ ਸੰਤ ਹੁੰਦੇ ਆ ਔਰ ਕੌਣ ਹੁੰਦੇ ਆ, ਕਿੱਥੇ ਆ? ਮੈਨੂੰ ਤਾਂ ਕੋਈ ਇੱਥੇ ਮਿਲਿਆ ਨਹੀਂ। ਸੋ ਇੱਥੋਂ ਸ਼ੁਰੂਆਤ ਕਰਦੇ ਹਾਂ ਭਾਜੀ।
ਦੇਖੋ, ਇਹ ਟੌਪਿਕ ਤੇ ਆਪਾਂ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ। ਮੈਂ ਜਦੋਂ ਇਹ ਪੋਸਟਰ ਬਣ ਕੇ ਸਾਹਮਣੇ ਆਇਆ ਰਾਤੀ, ਤੇ ਮੈਂ ਸੋਚ ਰਿਹਾ ਸੀ ਮੈਂ ਕੀ ਕਿੱਦਾਂ ਗੱਲ ਕਰੀਏ ਤੇ ਕਿਹੜੇ ਟੌਪਿਕ ਤੋਂ ਕਿੱਥੋਂ ਸ਼ੁਰੂ ਕਰੀਏ। ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸਿੱਖੀ ਦੀ ਸ਼ੁਰੂਆਤ ਕੀਤੀ ਹੈ ਨਾ, ਤੇ ਉਹਨਾਂ ਦੇ ਸਾਹਮਣੇ ਇਹੀ ਲੋਕ ਸੀਗੇ ਜਿਹਨਾਂ ਨੂੰ ਅੱਜ ਸੰਤ ਕਿਹਾ ਜਾਂਦਾ। ਤੇ ਬਾਬੇ ਦੀ ਜਿੰਨੀ ਵੀ ਬਾਣੀ ਆ, ਕਬੀਰ ਸਾਹਿਬ ਦੀ ਜਿੰਨੀ ਵੀ ਬਾਣੀ ਆ, ਇਹਨਾਂ ਲੋਕਾਂ ਦੇ ਉੱਪਰ ਹੀ ਆ। ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਕਬੀਰ ਸਾਹਿਬ ਕਹਿੰਦੇ ਆ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਉਂਦੇ ਕਹਿ ਦਿੱਤਾ ਕਿ ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਾਵੇ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਆਨ, ਤੀਨੇ ਉਜਾੜੇ ਕਾ ਬੰਦ। ਉਹ ਤਿੰਨ ਹੀ ਸੀਗੇ ਸਾਹਮਣੇ ਉਸ ਟਾਈਮ, ਜਾਂ ਜੋਗੀ ਵਾਲੀ ਜੁਗਤੀ ਕਰ ਰਹੇ ਸੀ, ਜਾਂ ਬਾਹਮਣ ਆਪਣੇ ਹਿਸਾਬ ਨਾਲ ਪੂਜਾ ਕਰ ਰਿਹਾ ਸੀ, ਤੇ ਜਾਂ ਕਾਜੀ ਜਿਹੜਾ ਸੀਗਾ ਉਹ ਆਪਣੇ ਹਿਸਾਬ ਨਾਲ ਕਰ ਰਿਹਾ ਸੀ। ਉਹ ਤਿੰਨਾਂ ਦੀ ਗੁਰੂ ਨਾਨਕ ਪਾਤਸ਼ਾਹ ਨੇ ਗੱਲ ਮੁਕਾ ਦਿੱਤੀ। ਇੱਦਾਂ ਹੀ ਕਬੀਰ ਸਾਹਿਬ ਨੇ ਜਦੋਂ ਕਹਿ ਦਿੱਤਾ ਹਮਰਾ ਝਗੜਾ ਰਹਾ ਨਾ ਕਹੂ, ਪੰਡਤ ਮੁੱਲਾ ਛਾਡੇ ਦੋ, ਦੋਨੇ ਛੱਡ ਤੇ, ਉਹ ਝਗੜਾ ਹੀ ਮੁਕਾ ਦਿੱਤਾ, ਮੈਂ ਤਾਂ ਕੋਈ ਰੌਲਾ ਨਹੀਂ ਹੈਗਾ। ਫਿਰ ਇਹ ਬਾਬੇ ਸੰਤ ਡੇਰਾਵਾਦ ਸਾਡੇ ਚ ਆ ਕਿਵੇਂ ਗਿਆ, ਜਦੋਂ ਸਾਰੀ ਦੀ ਸਾਰੀ ਗੁਰਬਾਣੀ ਇਸੇ ਟੌਪਿਕ ਤੇ ਲਿਖੀ ਹੋਵੇ ਔਰ ਸੰਤ ਦੀ ਬੜੀ ਵਧੀਆ ਤਰੀਕੇ ਨਾਲ ਆਪਾਂ ਪਿਛਲੇ ਹਫਤੇ ਗੁਰਬਾਣੀ ਚੋਂ ਐਗਜ਼ਾਮਪਲਾਂ ਲੈ ਲੈ ਕੇ, ਕਿੰਨੇ ਸ਼ਬਦ ਲੈ ਲੈ ਕੇ ਉਹਦੀ ਡੈਫੀਨੇਸ਼ਨ ਦਿੱਤੀ ਸੀ ਵੀ ਗੁਰਬਾਣੀ ਮੁਤਾਬਕ ਸੰਤ ਕੀ ਆ। ਇੱਕੋ ਹੀ ਸੰਤ ਆ ਗੁਰਬਾਣੀ ਮੁਤਾਬਕ। ਗੁਰੂ ਨੂੰ ਸੰਤ ਕਿਹਾ ਜਾਂ ਅਕਾਲ ਪੁਰਖ ਨੂੰ ਸੰਤ ਕਿਹਾ ਗੁਰਬਾਣੀ 'ਚ, ਤੇ ਜਾਂ ਜੇ ਬਹੁ ਵਚਨ 'ਚ ਆਇਆ ਤੇ ਗੁਰਮੁਖਾਂ ਨੂੰ ਸੰਤ ਕਿਹਾ ਜਿਹੜੇ ਉਹਨਾਂ ਗੁਣਾਂ ਨਾਲ ਜੁੜੇ ਹੋਏ ਆ। ਤੀਜਾ ਚੌਥਾ ਕੋਈ ਰੌਲਾ ਹੀ ਹੈ ਨਹੀਂਗਾ ਉੱਥੇ। ਜਾਂ ਜਿਹੜੇ ਪਖੰਡੀ ਆ ਉਹਨਾਂ ਨੂੰ ਉਹ ਉਹਨਾਂ ਦਾ ਨਾਂ ਲੈ ਕੇ ਸੰਤ ਕਿਹਾ ਬਾਣੀ 'ਚ ਵੀ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ।
ਠੱਗ ਜਿਹੜੇ ਆ
ਇਹਨਾਂ ਨੂੰ ਕਹਿਣਾ ਨਹੀਂ ਸੰਤ, ਪਰ ਲੋਕੀ ਕਹਿੰਦੇ ਆ, ਕਹਿੰਦੇ ਹਰ ਕੇ ਸੰਤ ਨਾ ਆਖੀਏ, ਕਹਿਣਾ ਨਹੀਂ ਆ, ਪਰ ਲੋਕੀ ਕਹੀ ਜਾਂਦੇ ਆ।
ਨਮਸਕਾਰ।
ਇਹ ਸਾਰੇ ਹੁਣ ਉਹ ਸੰਤ ਆ ਜਿਹੜੇ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ ਆ, ਪਰ ਲੋਕੀ ਕਹੀ ਜਾ ਰਹੇ ਆ।
ਮੈਂ ਨਾ ਬੈਠਾ ਸੋਚ ਰਿਹਾ ਸੀ, ਆਪਾਂ ਗੁਰਬਾਣੀ ਚੋਂ ਬਾਅਦ ਚ ਐਗਜ਼ਾਮਪਲ ਲਵਾਂਗੇ ਵੀ ਇਹ ਪ੍ਰੋਬਲਮ ਏਡੀ ਵੱਡੀ ਕਿਉਂ ਆ। ਤੇ ਮੈਂ ਹਰ ਰੋਜ਼ ਸਵੇਰੇ ਜਦੋਂ ਜਿੰਮ ਜਾਂਦਾ ਆ, ਡੇਢ ਡੇਢ ਘੰਟਾ ਨਾ ਮੈਂ ਕੋਈ ਨਾ ਕੋਈ ਸੁਣਨ ਲੱਗ ਪੈਂਦਾ ਬੁੱਧੀਜੀਵੀਆਂ ਨੂੰ। ਤੇ ਮੈਂ ਇੱਕ ਬੁੱਧੀਜੀਵੀ ਨੂੰ ਕੱਲ੍ਹ ਸੁਣ ਰਿਹਾ ਸੀ।
ਹੂੰ ਹੂੰ
ਪ੍ਰੋਬਲਮ ਇਹ ਜਿਹਨਾਂ ਨੂੰ ਅਸੀਂ ਬੁੱਧੀਜੀਵੀ ਕਹਿੰਦੇ ਆ, ਜਿਹਨਾਂ ਨੂੰ ਸਾਡੇ ਵਰਗੇ ਵੀ ਸੁਣਦੇ ਆ ਵੀ ਇਹਨਾਂ ਤੋਂ ਕੋਈ ਚੰਗੀ ਗੱਲ ਪਤਾ ਲੱਗੂਗੀ, ਉਹ ਵੀ ਇੱਕ ਗੱਲ ਤੋਂ ਕਨਫਿਊਜ਼ ਆ। ਉਹਨਾਂ ਨੇ ਕਿਤਾਬਾਂ ਬਹੁਤ ਪੜ੍ਹ ਲਈਆਂ, ਬਹੁਤ ਨੌਲੇਜ ਆ ਉਹਨਾਂ ਨੂੰ, ਪਰ ਉਹਨਾਂ ਨੇ ਗੁਰਬਾਣੀ ਨੂੰ ਨਹੀਂ ਪੜ੍ਹਿਆ। ਔਰ ਜਿੰਨਾ ਚਿਰ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਪੜ੍ਹਦੇ, ਸਾਨੂੰ ਕਨਸੈਪਟ ਸਮਝ ਨਹੀਂ ਆ ਸਕਦਾ। ਸੁਣੀ ਸੁਣਾਈ ਗੱਲ ਜਿਹੜੀ ਆ ਨਾ, ਅਸੀਂ ਉਹੀ ਕਰ ਸਕਦੇ ਹਾਂ ਜਿਹੜੀ ਅਸੀਂ YouTube ਤੋਂ ਇੱਧਰੋਂ ਸੁਣ ਲਈ ਜਾਂ ਕਿਸੇ ਕਿਤਾਬ 'ਚੋਂ ਪੜ੍ਹ ਲਈ। ਕਿਤਾਬਾਂ 'ਚ ਬਹੁਤ ਵਧੀਆ ਗੱਲਾਂ ਲਿਖੀਆਂ। ਮੈਂ ਕੱਲ੍ਹ ਹੀ ਪੜ੍ਹ ਰਿਹਾ ਸੀ ਕਪੂਰ ਸਾਹਿਬ ਦੀ ਕਿਤਾਬ ਖਿੜਕੀਆਂ, ਉਹ 'ਚ ਬੜੀਆਂ ਵਧੀਆ ਵਧੀਆ ਗੱਲਾਂ ਲਿਖੀਆਂ, ਪਰ ਕੁਛ ਇੱਕ ਗੱਲਾਂ ਜਿਹੜੀਆਂ ਉਹ ਗੁਰਬਾਣੀ ਦੇ ਬਿਲਕੁਲ ਉਲਟ ਆ। ਸੋ ਜੇ ਤੁਹਾਡੇ ਕੋਲ ਉਹ ਕਸਵੱਟੀ ਨਹੀਂ ਹੈ ਗੁਰਬਾਣੀ ਦੀ, ਤੇ ਤੁਸੀਂ ਉਲਝ ਜਾਂਦੇ ਆ। ਔਰ ਇਹੀ ਸਾਡੀ ਪ੍ਰੋਬਲਮ ਹੋਈ, ਸਾਡੇ ਕੋਲ ਗੁਰਬਾਣੀ ਦੀ ਕਸਵੱਟੀ ਨਹੀਂ ਹੈਗੀ, ਇਸ ਕਰਕੇ ਅਸੀਂ ਉਲਝ ਗਏ ਆ। ਸਾਨੂੰ ਇਤਿਹਾਸ ਗਲਤ ਪੜ੍ਹਾਇਆ ਗਿਆ, ਔਰ ਜਿਨ੍ਹਾਂ ਦੇ ਅਸੀਂ ਮਗਰ ਲੱਗੇ ਆ, ਜਿਨ੍ਹਾਂ ਨੂੰ ਅਸੀਂ ਅੱਜ ਜਿਨ੍ਹਾਂ 'ਤੇ ਪ੍ਰੋਗਰਾਮ ਕਰ ਰਹੇ ਹਾਂ, ਡੇਰਾਵਾਦ ਜਾਂ ਬਾਬੇ ਜਾਂ ਆਪਣੇ ਆਪ ਨੂੰ ਪ੍ਰਚਾਰਕ ਕਹਾਉਣ ਵਾਲੇ, ਮੈਂ ਸਿੱਧਾ ਨਾਂ ਲੈ ਕੇ ਕਹੂੰਗਾ, ਬੰਤਾ ਸਿੰਘ ਹੁਣੀ ਹੋ ਗਏ, ਭਾਈ ਪਿੰਦਰਪਾਲ ਸਿੰਘ ਹੁਣੀ ਹੋ ਗਏ, ਬੜੀਆਂ ਵਧੀਆ ਗੱਲਾਂ ਕਰਦੇ ਆ। ਕਈ ਗੱਲਾਂ ਉਹਨਾਂ ਦੀਆਂ ਬਹੁਤ ਵਧੀਆ ਆ, ਗੁਰਬਾਣੀ ਚੋਂ ਗੱਲਾਂ ਕਰਦੇ ਆ, ਪਰ ਜਿਹੜੀ ਨਾਲ ਉਹ ਜ਼ਹਿਰ ਦੇ ਜਾਂਦੇ ਆ, ਉਹ ਜੇ ਸਾਡੇ ਕੋਲ ਕਸਵੱਟੀ ਨਹੀਂ ਹੈਗੀ, ਅਸੀਂ ਉਹ ਵੀ ਲੈ ਲੈਂਦੇ ਆ, ਜਿਹਦੇ ਕਰਕੇ ਪ੍ਰੋਬਲਮ ਹੋਈ ਆ।
ਬਿਲਕੁਲ।
ਤੇ ਮੈਂ ਜਿਹੜੇ ਵਿਦਵਾਨ ਨੂੰ ਸੁਣ ਰਿਹਾ ਸੀ, ਉਹ ਜਿਹੜੀ ਗੱਲ ਨੇ ਮੈਨੂੰ ਕਲਿੱਕ ਕੀਤਾ, ਉਹ ਕਹਿੰਦੇ ਵੀ ਆ ਜਿੰਨੇ ਨਾਨਕਸਰੀਏ, ਨਾਮਧਾਰੀਏ, ਨਿਰੰਕਾਰੀਏ, ਉਹਨਾਂ ਨੇ ਬਹੁਤ ਸਾਰਿਆਂ ਸੰਪਰਦਾਵਾਂ ਦਾ ਨਾਂ ਲਿਆ, ਟਕਸਾਲ, ਦਮਦਮੀ ਟਕਸਾਲ, ਇਹ ਸਿੱਖ ਕੌਮ ਦੇ ਹਿੱਸੇ ਆ, ਸਿੱਖ ਧਰਮ ਦੇ ਹਿੱਸੇ ਆ, ਇਹਨਾਂ ਨੂੰ ਅਸੀਂ ਅਲੱਗ ਨਹੀਂ ਕਰ ਸਕਦੇ। ਇਹ ਇਕੱਲਾ ਉਹਨਾਂ ਨੇ ਨਹੀਂ ਕਿਹਾ, ਬਹੁਤ ਸਾਰੇ ਕਹਿੰਦੇ ਆ ਵੀ ਇਹ ਸਾਰੇ ਸਿੱਖ ਧਰਮ ਦੀ ਹੀ ਵਿੱਚੋਂ ਨਿਕਲੇ ਹੋਏ ਆ, ਉਹਦਾ ਹਿੱਸਾ ਆ, ਉਹਨਾਂ ਦੇ ਆਪਣੇ ਆਪਣੀਆਂ ਵੱਖਰੀਆਂ ਮਰਿਆਦਾ ਆ, ਉਹ ਆਪਣੇ ਆਪਣੇ ਹਿਸਾਬ ਨਾਲ ਚੱਲਦੇ ਆ, ਇਹਨਾਂ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਇੱਦਾਂ ਹੀ ਕਹਿੰਦੇ ਆ ਸਾਰੇ ਸਾਰੇ ਵਿਦਵਾਨ, ਜਿਹਨਾਂ ਨੂੰ ਅਸੀਂ ਵਿਦਵਾਨ ਕਿਹਾ ਹੋਇਆ ਆ। ਮੈਨੂੰ ਇੱਕ ਗੱਲ ਉਹ ਉਹਨਾਂ ਨੂੰ ਸੁਣ, ਅੱਛਾ ਉਹ ਤੋਂ ਥੋੜ੍ਹੀ ਦੇਰ ਬਾਅਦ ਉਹ ਇੱਕ ਹੋਰ ਗੱਲ ਕਰ ਰਹੇ ਸੀ ਉਹੀ ਵਿਦਵਾਨ, ਉਹ ਕਹਿੰਦੇ ਦੇਖੋ ਜੀ, ਜੇ ਤੁਸੀਂ ਗੁਰਮਤਿ ਦੇ ਉਲਟ ਚੱਲੂਗੇ ਤਾਂ ਗੁਰੂ ਸਾਹਿਬ ਨੇ ਤਾਂ ਆਪਣੇ ਮੁੰਡਿਆਂ ਨੂੰ ਨਹੀਂ ਬਖਸ਼ਿਆ। ਐਗਜ਼ਾਮਪਲ ਦੇ ਦਿੱਤੀ ਪ੍ਰਿਥੀ ਚੰਦ ਦੀ, ਐਗਜ਼ਾਮਪਲ ਦੇ ਦਿੱਤੀ ਰਾਮ ਰਾਏ ਦੀ, ਵੀ ਉਹਨਾਂ ਨੂੰ ਵੀ ਕੱਢਤਾ। ਉਹ ਭਲਿਓ ਮਾਨਸੋ, ਫਿਰ ਉਹ ਵੀ ਤਾਂ ਸਿੱਖੀ ਦਾ ਹਿੱਸਾ ਸੀਗੇ। ਫਿਰ ਜੇ ਤੁਹਾਡੇ ਵਰਗੇ ਉਦੋਂ ਵਿਦਵਾਨ ਹੁੰਦੇ, ਉਹਨਾਂ ਨੇ ਵੀ ਗੁਰੂ ਗੁਰੂ ਪਾਤਸ਼ਾਹ ਨੂੰ ਕਹਿਣਾ ਸੀ, ਗੁਰੂ ਰਾਮਦਾਸ ਪਾਤਸ਼ਾਹ ਕੋਈ ਗੱਲ ਨਹੀਂ, ਇਹ ਵੀ ਤਾਂ ਸਿੱਖੀ ਦਾ ਹਿੱਸਾ ਹੀ ਆ, ਗੁਰੂ ਅਰਜਨ ਪਾਤਸ਼ਾਹ ਵੀ ਸਿੱਖੀ ਦਾ ਹਿੱਸਾ ਆ, ਮਹਾਂਦੇਵ ਵੀ ਆ ਤੇ ਪ੍ਰਿਥੀ ਚੰਦ ਵੀ ਆ, ਵੱਖਰੇ ਵੱਖਰੀ ਇਹਨਾਂ ਦੀ ਸੋਚ ਆ, ਕੋਈ ਗੱਲ ਨਹੀਂ, ਇਹਨਾਂ ਨੂੰ ਨਾਲ ਹੀ ਰੱਖੋ, ਕਹਿਣਾ ਸੀ ਕਿ ਨਹੀਂ? ਆ ਬਾਕੀ ਦੇ ਜਿਹੜੇ ਆ, ਇਹ ਵੀ ਤਾਂ ਸਿੱਖੀ ਦਾ ਹਿੱਸਾ ਹੀ ਆ, ਸਿੱਖੀ ਚੋਂ ਨਿਕਲੇ, ਇਹਨਾਂ ਨੂੰ ਨਾਲ ਰੱਖੋ। ਤੇ ਗੁਰੂ ਪਾਤਸ਼ਾਹ ਨੂੰ ਫਿਰ ਇੰਨੀ ਗੱਲ ਕਰਨ ਦੀ ਕੀ ਲੋੜ ਪੈ ਗਈ ਉਹਨਾਂ ਦੇ ਖਿਲਾਫ?
ਕਦੀ ਸੋਚਿਆ ਇਹ ਗੱਲ? ਅਸੀਂ ਅਸੀਂ ਸਾਰੇ ਹੀ ਹਿਪੋਕਰੇਟ ਆ। ਅਸੀਂ ਇੱਕ ਪਾਸੇ ਹੋਰ ਗੱਲ ਕਰਦੇ ਆ, ਦੂਜੇ ਪਾਸੇ ਹੋਰ ਗੱਲ ਕਰਦੇ ਆ। ਇੱਕ ਪਾਸੇ ਕਹਿ ਦਿੰਦੇ ਆ ਉਹ ਇਸ ਜਿੰਨੀਆਂ ਸੰਪਰਦਾਵਾਂ ਸਿੱਖੀ ਦਾ ਹਿੱਸਾ ਆ, ਇਹਨਾਂ ਨੂੰ ਨਾਲ ਲੈ ਕੇ ਚੱਲੋ, ਕੋਈ ਗੱਲ ਨਹੀਂ। ਦੂਜੇ ਪਾਸੇ ਉੱਥੇ ਹੀ ਐਗਜ਼ਾਮਪਲਾਂ ਦਿੰਦੇ, ਗੁਰੂ ਸਾਹਿਬ ਨੇ ਤਾਂ ਆਪਣੇ ਮੁੰਡਿਆਂ ਨੂੰ ਨਹੀਂ ਬਖਸ਼ਿਆ। ਕਿਉਂਕਿ ਅਸੀਂ ਕਨਫਿਊਜ਼ ਆ, ਇਸ ਕਰਕੇ ਅਸੀਂ ਆਪਣੇ ਜਿਹੜੇ ਸਾਡੇ ਮਗਰ ਲੱਗੇ ਹੁੰਦੇ, ਜਿਹੜੇ ਸਾਨੂੰ ਆਈਡਲ ਲੈ ਮੰਨ ਕੇ ਤੁਰਦੇ, ਉਹਨਾਂ ਨੂੰ ਵੀ ਕਨਫਿਊਜ਼ ਕੀਤਾ ਹੋਇਆ। ਇਸੇ ਕਰਕੇ ਥਾਂ ਥਾਂ ਤੇ ਸ਼੍ਰੀ ਚੰਦ ਦੀਆਂ ਫੋਟੋਆਂ ਲੱਗੀਆਂ ਹੋਈਆਂ ਆ, ਸ਼੍ਰੀ ਚੰਦ ਦੇ ਨਾਮ ਦੇ ਉੱਤੇ ਦੀਵਾਨ ਲੱਗਦੇ ਆ, ਸ਼੍ਰੀ ਚੰਦ ਦੇ ਨਾਮ ਦੇ ਉੱਤੇ ਬੜਾ ਕੁਝ ਹੁੰਦਾ ਆ। ਔਰ ਸਾਰੇ ਵੱਡੇ ਵੱਡੇ ਉੱਥੇ ਜਿਹੜੇ ਪ੍ਰਚਾਰਕ ਆ, ਉਹ ਜਾ ਕੇ ਕਥਾ ਕਰਦੇ ਆ। ਤੇ ਫਿਰ ਗੁਰਬਾਣੀ ਨੂੰ ਕਿੱਥੇ ਰੱਖੂਗੇ ਜਿੱਥੇ ਕਹਿੰਦੇ, ਜਿੱਥੇ ਲਿਖਿਆ ਪੁੱਤਰੀ ਕੌਲ ਨਾ ਪਾਲਿਓ ਘਨ ਪੀਰੋ ਮਰਹੱਟੀਐ, ਫਿਰ ਪਿੱਠ ਕਰਤੀ ਉਹਨਾਂ ਨੇ। ਸੋ ਇਸ ਕਰਕੇ ਕਿਉਂਕਿ ਅਸੀਂ ਗੁਰਬਾਣੀ ਨਾਲ ਨਹੀਂ ਜੁੜੇ, ਅਸੀਂ ਖੁਦ ਕਨਫਿਊਜ਼ ਆ, ਇਸ ਕਰਕੇ ਜੋ ਕੱਚੀਆਂ ਪਿੱਲੀਆਂ ਸਾਨੂੰ ਸੁਣਾਈ ਜਾਂਦੇ ਆ, ਉਹ ਅਸੀਂ ਮੰਨੀ ਜਾਂਦੇ ਆ। ਹੁਣ ਇਹੋ ਜਿਹੇ ਬੜੇ ਵਿਦਵਾਨ ਆ ਜਿਹੜੇ ਕਹਿੰਦੇ ਹਾਂ ਜੀ ਗੁਰਮਤਿ ਤੇ ਚੱਲੋ, ਗੁਰਬਾਣੀ ਤੇ ਚੱਲੋ, ਪਰ ਆ ਜਿਹੜਾ ਸੂਰਜ ਪ੍ਰਕਾਸ਼ ਗ੍ਰੰਥ ਆ, ਇਹ 'ਚੋਂ ਵੀ ਚੰਗੀਆਂ ਚੰਗੀਆਂ ਗੱਲਾਂ ਲਈ ਜਾਓ। ਹੁਣ ਮੈਂ ਪਰਸੋਂ ਇੱਕ ਵਿਦਵਾਨ ਸਾਹਿਬ ਨੂੰ ਸੁਣ ਰਿਹਾ ਸੀ, ਆਪਣੇ ਆਪ ਨੂੰ ਵਿਦਵਾਨ ਕਹਿੰਦੇ ਆ ਉਹ, ਅਤਿੰਦਰਪਾਲ ਸਿੰਘ ਦੇ ਨਾਲ ਉਹਨਾਂ ਦਾ ਵਧੀਆ ਉਹਨਾਂ ਦੀ ਕਥਾ ਕੁਥਾ ਮੈਂ ਬਹੁਤ ਵਾਰੀ ਸਾਹਿਬ ਸਿੰਘ ਹੁਣਾਂ ਦੀ ਸੁਣੀ ਆ, ਬੰਗਲਾ ਸਾਹਿਬ ਤੋਂ ਕਥਾ ਕਰਦੇ ਆ ਬੜੀ ਵਧੀਆ। ਉਹਨਾਂ ਨੂੰ ਸਿੱਧਾ ਡਾਇਰੈਕਟਲੀ ਅਤਿੰਦਰਪਾਲ ਉਹਨਾਂ ਨੇ ਸੂਰਜ ਪ੍ਰਕਾਸ਼ ਗ੍ਰੰਥ ਬਾਰੇ ਸਵਾਲ ਪੁੱਛ ਰਿਹਾ, ਤੇ ਮੈਂ ਵਿਦਵਾਨਾਂ ਦੀ ਗੱਲ।
ਹਾਂਜੀ। ਹੂੰ।